ਇਹ ਕਿਹੋ ਜਿਹਾ ਕੰਮ ਆ ਭੈਣੇ ਜਿਹੜਾ ਦੱਸਣਾ ਨਹੀਂ ਲੋਕਾਂ ਨੂੰ?
ਆ, ਪਰ ਕਿਸੇ ਕੋਲੇ ਭਾਵ ਨਾ ਕੱਢੀ।
ਭੈਣੇ, ਇਹ ਕੀ ਕਹਿ ਰਹੀ ਪੈਸੇ ਕਿਵੇਂ ਲੈ ਲਾ?
ਮੈਂ ਤਕੜੇ ਕਰ ਲੈ ਇਹਦਾ ਫਾਇਦਾ ਹੈ, ਮੈਂ ਤਾਂ ਤੈਨੂੰ ਨਰਕ ਚ ਕੱਢਣ ਨੂੰ ਫਿਰਦੀ।
ਤੈਨੂੰ ਕਿਸੇ ਚੀਜ਼ ਦੀ ਘਾਟ ਨਹੀਂ।
ਗੋਹੇ ਟੋਕਰੀ ਸਿਰ ਤੋਂ ਲੈ ਗਈ, ਹੋਰ ਕੀ ਚਾਹੀਦਾ?
ਵਹੀਂ ਅਗਰ ਕਾਲੇ ਨਾਲ ਰਹੇਂਗੀ ਤਾਂ ਐਸ਼ ਕਰੇਗੀ ਤੂੰ। ਗਾਲਾਂ ਖਾਂਦੀ ਸੀ ਰੋਜ਼।
ਆ ਜਾਂਦੇ ਨੇ ਪਿੰਡ ਤੇ ਮਾਸ ਨਹੀਂ ਰਹਿਣ ਦਿੰਦੇ ਲੋਕ। ਸਭ ਵਰਗੇ ਬੰਦੇ ਨੂੰ ਝੂਠ ਬੋਲਣਾ ਬਹੁਤ ਔਖਾ ਹੈ। ਮਾਫ ਕਰਦੀ ਰੱਬਾ ਮੈਨੂੰ।
ਇੱਕ ਤਾਂ ਬਾਟ ਇੰਨੀ ਦੂਰ ਪੈ ਜਾਂਦੀ ਆ, ਬਾਕੀ ਕੰਮ ਕਰ ਕਿਹੜਾ ਥੋੜਾ ਗਾ, ਕਦੇ ਉਹ ਫੈਕਟਰੀ ਜਾਣਾ ਪੈਂਦਾ, ਕਦੇ ਉਹ ਚ ਜਾਣਾ, ਥੋੜਾ ਜਿਹਾ ਟਾਈਮ ਲੱਗ ਗਿਆ। ਸਮਝ ਗਈ ਗੱਲ? ਰੂਪ ਜੀ, ਮਾੜਾ ਮੋਟਾ ਸੂਟ ਸਾਟ ਦਾ ਚੱਜ ਦਾ ਪਾ ਜਾਂਦੇ। ਉਹ ਕਿਉਂ ਡਰਦੀ ਆ? ਦੀਆਂ ਕਿਸੇ ਦੀ ਮਜਾਲ ਨਹੀਂ ਤੇਰੇ ਕਨੀ ਅੱਖ ਚੱਕ ਲੇ, ਉਹ ਵੀ ਕਾਲੇ ਤੋਂ ਬਿਨਾ। ਕਾਲੇ ਦੇ ਹਮੇਸ਼ਾ ਮਗਰ ਆਜੂ ਕੋਈ। ਬਹਿ ਜਾ, ਡਰਦੀ ਕਿਉਂ ਆ ਤੂੰ?